ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰਸਿੱਖੋ, ਇਹ ਮੁਗਲ ਸਿਪਾਹੀ ਗੁਰੂ ਨਾਨਕ ਸਾਹਿਬ ਦੇ ਘਰ ਨਾਲ ਵੈਰ ਕਰਕੇ ਆਏ ਸੀ, ਪਰ ਆਪਾਂ ਇਹਨਾਂ ਦਾ ਵੀ ਭਲਾ ਕਰਨਾ। ਗੁਰਸਿੱਖ ਕਹਿੰਦੇ, ਸੱਚੇ ਪਾਤਸ਼ਾਹ ਕਿਸ ਤਰ੍ਹਾਂ? ਸਤਿਗੁਰੂ ਜੀ ਕਹਿੰਦੇ ਵੀ ਥੋੜਾ ਲਗਾਤਾਰ ਕਰਕੇ ਦੇਖੋ ਕਿੰਨਾ ਆਨੰਦ ਬਣੇਗਾ। ਘਰ ਵਿੱਚ ਇੰਨੀਆਂ ਬਰਕਤਾਂ ਆ ਜਾਣਗੀਆਂ, ਕਲੇ ਕਲੇਸ਼ ਦੂਰ ਹੋ ਜਾਵੇਗਾ, ਮਨ ਇਕਾਗਰ ਹੋ ਜਾਵੇਗਾ, ਬਿਮਾਰੀਆਂ ਘਰ ਚੋਂ ਭੱਜ ਜਾਣਗੀਆਂ। ਖੇਤੀਬਾੜੀ ਕਾਰੋਬਾਰ 'ਚ ਦੇਖਿਓ ਕਿੰਨੀਆਂ ਸਤਿਗੁਰ ਬਰਕਤਾਂ ਪਾਉਣਗੇ। ਪਰ ਕਦੋਂ? ਜਦੋਂ ਸਾਧ ਸੰਗਤ ਜੀ ਅਸੀਂ ਗੁਰੂ ਦੇ ਬਚਨਾਂ ਨੂੰ ਪੜ੍ਹਾਂਗੇ, ਕਮਾਵਾਂਗੇ। ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ, ਜਿਨ੍ਹਾਂ ਦੀ 1 ਨੰਬਰ ਤੇ ਫੋਟੋ ਲੱਗੀ ਆ, ਉਹਨਾਂ ਮਹਾਂਪੁਰਖਾਂ ਨੇ 1,25,000 ਜਪਜੀ ਸਾਹਿਬ ਦੇ ਪਾਠ ਹਜ਼ੂਰ ਸਾਹਿਬ ਦੀ ਧਰਤੀ ਤੇ ਕੀਤੇ। ਦਸਵੇਂ ਪਾਤਸ਼ਾਹ ਪ੍ਰਤੱਖ ਹੋ ਕੇ ਮਿਲੇ ਤੇ ਬਾਬਾ ਅਤਰ ਸਿੰਘ ਜੀ ਮਹਾਰਾਜ ਨੂੰ ਬਚਨ ਕੀਤਾ, ਅਤਰ ਸਿਆਂ ਜਾਓ ਮਾਲਵੇ ਦੀ ਧਰਤੀ ਤੇ, ਪੰਜਾਬ ਵਿੱਚ ਸਿੱਖੀ ਦਾ ਬੂਟਾ ਮੁਰਝਾ ਗਿਆ, ਸਿੱਧੀਆਂ ਧਾਰਨਾ ਦਾ ਕੀਰਤਨ ਕਰਕੇ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ ਘਰ ਨਾਲ, ਬਾਣੀ ਨਾਲ ਜੋੜੋ, ਪਰਮੇਸ਼ਰ ਨਾਲ ਜੋੜੋ। ਤੇ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਜਦੋਂ ਸਾਧ ਸੰਗਤ ਜੀ ਕੀਰਤਨ ਦੀ ਪ੍ਰਾਰੰਭਤਾ ਕਰਨੀ, ਬਿਨਾਂ ਸਾਊਂਡ ਤੋਂ ਗੁਰੂ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਆਵਾਜ਼ 4 ਕੋਹ ਤੱਕ ਜਾਂਦੀ ਸੀ ਬਿਨਾਂ ਸਾਊਂਡ ਤੋਂ। ਤੇ 10 ਦੇ ਵੱਡੇ ਮਹਾਂਪੁਰਖ ਬਾਬਾ ਕਿਰਪਾਲ ਸਿੰਘ ਜਿਨ੍ਹਾਂ ਦੀ 2 ਨੰਬਰ ਤੇ ਫੋਟੋ ਲੱਗੀ, ਉਹਨਾਂ ਮਹਾਂਪੁਰਖਾਂ ਦੀ 2.5 ਕੋਹ ਆਵਾਜ਼ ਜਾਂਦੀ ਵੀ ਸੀ ਬਿਨਾਂ ਸਾਊਂਡ ਤੋਂ। ਸੰਤ ਬਾਬਾ ਬਲਵੰਤ ਸਿੰਘ ਯੋਧਾ ਧਾਰੀ ਮਹਾਂਪੁਰਖ, ਜਿਨ੍ਹਾਂ ਦੇ ਘਰ ਵਿੱਚੋਂ, ਜਿਨ੍ਹਾਂ ਦੇ ਦਰ ਤੋਂ ਦੁੱਧ ਪੁੱਤ ਦੀਆਂ ਬੇਅੰਤ